Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੱਛਮੀ ਬੰਗਾਲ ਦੇ ਵਿੱਚ 2010 ਤੋਂ ਬਾਅਦ ਵਾਲੇ ਸਾਰੇ OBC certificate ਰੱਦ ਕਰਨ ਦਾ ਹੁਕਮ। ਚੋਣ ਕਮਿਸ਼ਨ ਵੱਲੋਂ ਮੱਲਿਕਾਰਜੁਨ ਖੜਗੇ ਤੇ ਜੇਪੀ ਨੱਡਾ ਨੂੰ ਨੋਟਿਸ। ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਪ੍ਰਚਾਰ ਵਾਸਤੇ ਉਤਰੇ ਬਲਕੌਰ ਸਿੰਘ ਸਿੱਧੂ। ਜਾਖੜ ਦੇ ਵੋਟਾਂ ਦਾ ਸਮਾਂ ਵਧਾਉਣ ਦੇ ਲਈ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ। UAPA ਤਹਿਤ ਕੇਸ ਦੇ ਵਿੱਚੋਂ ਜਗਤਾਰ ਸਿੰਘ ਤਾਰਾ ਬਰੀ। ਭਗਵੰਤ ਮਾਨ ਦੀ ਪਤਨੀ ਨੇ ਕੀਤਾ ਮੀਤ ਹੇਰ ਵਾਸਤੇ ਪ੍ਰਚਾਰ। ਖਹਿਰਾ ਦੇ ਪ੍ਰਵਾਸੀ ਮਜ਼ਦੂਰਾਂ ਵਾਲੇ ਬਿਆਨ ਦੇ ਉੱਤੇ ਵੱਖਰਾ ਸਟੈਂਡ ਲਿਆ ਬਾਜਵਾ ਨੇ। ਰਾਘਵ ਚੱਢਾ ਨੇ ਕੀਤਾ ਦਿੱਲੀ ਦੇ ਵਿੱਚ ਰੈਲੀ ਨੂੰ ਸੰਬੋਧਨ। ਮੋਦੀ ਦੀ ਪਟਿਆਲਾ ਰੈਲੀ ਵਾਸਤੇ ਤਿਆਰੀਆਂ ਜ਼ੋਰਾਂ ਤੇ। ਪਹਿਲੀ ਵਾਰ ਕੇਜਰੀਵਾਲ ਨੇ ਸਵਾਤੀ ਬਾਰੇ ਚੁੱਪ ਤੋੜੀ। ਸਚਿਨ ਪਾਇਲਟ ਨੇ ਲੁਧਿਆਣਾ ਵਿੱਚ ਕੀਤਾ ਪ੍ਰਚਾਰ। ਤੇ ਆਖਰੀ ਖਬਰ, ਫਰੈਂਡਸ਼ਿਪ ਕਰਨ ਤੋਂ ਨਾਂਹ ਕਰਨ ਤੇ ਕੁੜੀ ਨੂੰ ਵੱਢਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਜਗਤਾਰ ਸਿੰਘ ਤਾਰਾ ਬਰੀ ਹੋ ਗਿਆ?
ਹਾਂ ਬਿਲਕੁਲ ਜੀ, ਜਗਤਾਰ ਸਿੰਘ ਤਾਰਾ ਨੂੰ ਅੱਜ ਮਾਣਯੋਗ ਅਦਾਲਤ ਦੇ ਵੱਲੋਂ ਬਰੀ ਕਰ ਦਿੱਤਾ ਗਿਆ ਤੇ ਗੁਰਾਇਆਂ ਵਾਲੇ ਪੁਲਿਸ ਥਾਣੇ ਦੇ ਵਿੱਚ 2012 ਦੇ ਵਿੱਚ ਜਗਤਾਰ ਸਿੰਘ ਤਾਰਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ UAPA ਤਹਿਤ, ਜਿਹਨੂੰ ਅਸੀਂ ਕਹਿੰਦੇ ਜੀ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਐਕਟ, ਜਿਹਨੂੰ ਅਸੀਂ ਪੰਜਾਬੀ ਯੂਆਪਾ ਵੀ ਕਹਿ ਦਿੰਦੇ ਹਾਂ। ਇਸ ਮਾਮਲੇ ਦੇ ਵਿੱਚ ਤਾਰਾ ਨੂੰ ਅੱਜ ਬਰੀ ਕਰ ਦਿੱਤਾ ਗਿਆ ਤੇ ਤਾਰਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ। ਪਹਿਲਾਂ ਇਸ ਗੱਲ ਦੇ ਚਰਚੇ ਸੀ, ਪਰ ਬਾਅਦ ਦੇ ਵਿੱਚ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਉਹਦੀ ਪੇਸ਼ੀ ਹੋਈ ਹੈ। 2012 ਦੇ ਵਿੱਚ ਗੁਰਾਇਆਂ ਦੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਸੀ। ਵਕੀਲ ਜਿਹੜੇ ਹੈਗੇ ਤਾਰਾ ਦੇ KS Hundal, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਤੇ 20 ਤਰੀਕ ਨੂੰ ਅਦਾਲਤ ਦੇ ਵਿੱਚ ਬਹਿਸ ਹੋਈ ਸੀ, ਜਿਹਦੇ ਤੋਂ ਬਾਅਦ ਅੱਜ ਬਰੀ ਕਰ ਦਿੱਤਾ ਗਿਆ ਤਾਰਾ ਨੂੰ ਯੂਆਪਾ ਦੇ ਵਿੱਚੋਂ। ਤੇ ਅੱਜ ਤਾਰਾ ਦੇ ਬਰੀ ਹੋਣ ਤੇ ਜਲੰਧਰ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ।
ਤੇ ਪ੍ਰਵਾਸੀ ਕਾਮਿਆਂ ਬਾਰੇ ਕਾਂਗਰਸ ਪਾਰਟੀ ਦੇ ਵੱਖ-ਵੱਖ ਵਿਚਾਰ ਨੇ, ਵੱਖ-ਵੱਖ ਫਿਲਾਸਫੀ ਹੈ।
ਸਿੰਘ ਸਾਹਿਬ, ਗੱਲ ਇਹ ਜੀ ਕਿ ਇਹ ਮਾਮਲਾ ਐਸਾ ਵੀ ਜੇਕਰ ਇਸ ਮੌਕੇ ਦੇ ਉੱਤੇ ਕੋਈ ਵੀ ਕੁਝ ਵੀ ਬੋਲੂਗਾ ਤਾਂ ਉਹਨੂੰ ਚੱਕਰ ਪੈ ਜਾਣਾ, ਉਹਨੂੰ ਫਿਰ ਜਿਹੜਾ ਚੱਕਰ ਆ ਉਹ ਛੇਤੀ ਕਿਤੇ ਨਿਕਲਣਾ ਨਹੀਂਗਾ, ਕਿਉਂਕਿ ਦੇਖੋ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੀ ਤਾਂ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਵੋਟਾਂ ਹੈਗੀਆਂ ਨਾ, ਉਹਨਾਂ ਨੇ ਆਧਾਰ ਕਾਰਡ ਵੀ ਪੰਜਾਬ 'ਚ ਬਣਾ ਲਏ ਆ, ਉਹਨਾਂ ਦੀਆਂ ਵੋਟਾਂ ਵੀ ਪੰਜਾਬ ਦੇ ਵਿੱਚ ਹੈਗੀਆਂ।
ਹੂੰ ਹੂੰ
ਤੇ ਫਿਰ ਇਸ ਕਰਕੇ ਆਪਾਂ ਉਹਨਾਂ ਨੂੰ ਜੇਕਰ ਵੋਟ ਦੇ ਤੌਰ ਦੇ ਉੱਤੇ ਦੇਖੀਏ, ਭਾਵੇਂ ਅਸੀਂ ਵਿਚਾਰਧਾਰਕ ਤੌਰ ਤੇ ਕਿਵੇਂ ਵੀ ਹੋਈਏ, ਪਰ ਜਦੋਂ ਵੋਟ ਦੇ ਤੌਰ ਤੇ ਦੇਖਾਂਗੇ ਤਾਂ ਨੇਤਾ ਨੂੰ ਤਾਂ ਸਾਰਿਆਂ ਦੀ ਲੋੜ ਹੈਗੀ ਆ। ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹਿਤੀ ਸੀ ਵੀ ਭਾਈ ਪ੍ਰਵਾਸੀ ਮਜ਼ਦੂਰ ਯੂਪੀ ਵਾਲੇ ਤੇ ਬਿਹਾਰ ਵਾਲੇ ਤੇ ਹੋਰ ਵੱਖ-ਵੱਖ ਥਾਵਾਂ ਵਾਲੇ, ਇਹਨਾਂ ਨੂੰ ਪੰਜਾਬ ਦੇ ਵਿੱਚ ਜ਼ਮੀਨਾਂ ਖਰੀਦਣ, ਘਰ ਖਰੀਦਣ ਤੇ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਪਰ ਇਸ ਗੱਲ ਤੇ ਰੌਲਾ ਪੈ ਗਿਆ, ਕਿਉਂਕਿ ਲੁਧਿਆਣਾ ਦੇ ਵਿੱਚ ਤਾਂ ਗੜ੍ਹ ਆ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦਾ, ਫਿਰ ਤਾਂ ਰਾਜਾ ਵੜਿੰਗ ਨੂੰ ਵੀ ਚੱਕਰ ਪੈਣਾ ਸੀ।
ਬਿਲਕੁਲ।
ਪਰ ਅੱਜ ਜਦੋਂ ਪੱਤਰਕਾਰਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ, ਉਹ ਕਹਿੰਦੇ ਵੀ ਸੁਖਪਾਲ ਸਿੰਘ ਖਹਿਰਾ ਦੇ ਆਪਣੇ ਨਿੱਜੀ ਇੰਡੀਵਿਜੂਅਲ ਵਿਚਾਰ ਹੋਣਗੇ, ਪਰ ਇਹ ਪਾਰਟੀ ਦੇ ਵਿਚਾਰ ਨਹੀਂਗੇ।
ਪਾਰਟੀ ਇਹਦੇ ਨਾਲ ਜਾਂ ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗੇ। ਸੋ ਉਹਨਾਂ ਨੇ ਵੀ ਅੱਜ ਇਸ ਗੱਲ ਤੋਂ ਬਚਾਅ ਕੀਤਾ। ਤੁਸੀਂ ਇਹ ਦੇਖੋ, ਇੱਕ ਛੋਟੇ ਜਿਹੇ ਖੇਤਰ ਦੇ MLA ਦੇ ਵੱਲੋਂ ਕਹੀ ਗਈ ਗੱਲ ਦੇ ਉੱਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਬਿਹਾਰ ਦੇ ਵਿੱਚ ਟਿੱਪਣੀ ਕੀਤੀ ਹੈ। ਮਤਲਬ ਇਹ ਹੈ ਕਿ ਇਹਨੂੰ ਵੋਟ ਤੰਤਰ ਦੇ ਤੌਰ ਦੇ ਉੱਤੇ ਕਿਵੇਂ ਵਰਤਿਆ ਜਾ ਰਿਹਾ ਸੀ।
ਤੇ ਪੱਛਮੀ ਬੰਗਾਲ ਦੇ ਵਿੱਚ ਕੀ ਹੋਇਆ? ਸਾਰੇ OBC certificate ਕਿਉਂ ਕੈਂਸਲ ਕੀਤੇ ਆ?
ਦੇਖੋ ਜੀ, ਗੱਲ ਇਹ ਕਿ ਮਾਨਯੋਗ ਅਦਾਲਤ ਨੇ ਕੋਲਕਾਤਾ ਹਾਈ ਕੋਰਟ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਜਿਹੜੇ ਕਿ 2010 ਤੋਂ ਬਾਅਦ ਬਣੇ ਸਰਟੀਫਿਕੇਟ ਆ, ਉਹ ਕਹਿੰਦੇ ਜੀ ਕਿ ਇਹ ਗਲਤ ਹੈਗੇ ਆ, ਇਹਨਾਂ ਨੂੰ ਬਿਨਾਂ ਕਿਸੇ ਨਿਯਮ ਦੇ, ਬਿਨਾਂ ਕਿਸੇ ਜਿਹੜੇ ਉਹ ਹੁੰਦਾ ਸੰਵਿਧਾਨਕ ਨਿਯਮਾਂ ਦੇ ਮੁਤਾਬਕ ਨਹੀਂ ਬਣਾਏ ਗਏ। 2010 ਤੋਂ ਬਾਅਦ ਜਿੰਨੇ ਵੀ ਅਦਰ ਬੈਕਵਰਡ ਕਲਾਸ ਦੇ ਸਰਟੀਫਿਕੇਟ ਆ, ਜਿਹਨੂੰ ਅਸੀਂ OBC certificate ਕਹਿੰਦੇ ਆ, ਇਹਨਾਂ ਨੂੰ ਰੱਦ ਕਰਨ ਦੇ ਹੁਕਮ ਦਿੱਤੇ ਗਏ ਆ। ਅੱਜ ਇੱਥੇ ਜੱਜ ਸਾਹਿਬਾਨ ਦੇ ਬੈਂਚ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਇਹ OBC certificate ਆ, ਇਹ ਗੈਰ ਸੰਵਿਧਾਨਕ ਆ। ਇਹ ਸਰਟੀਫਿਕੇਟ ਪਛੜੇ ਵਰਗ ਆਯੋਗ ਦੀ ਕਿਸੇ ਵੀ ਸਲਾਹ ਮੰਨੇ ਬਿਨਾਂ ਜਾਰੀ ਕੀਤੇ ਗਏ ਆ ਤੇ ਸਾਰੇ ਸਰਟੀਫਿਕੇਟਾਂ ਨੂੰ ਕੈਂਸਲ ਕਰਨ ਦੇ ਲਈ ਕਹਿ ਦਿੱਤਾ ਗਿਆ ਤੇ ਇਹ ਆਦੇਸ਼ ਉਹਨਾਂ ਲੋਕਾਂ ਦੇ ਉੱਤੇ ਲਾਗੂ ਨਹੀਂ ਹੋਏਗਾ ਜਿਨ੍ਹਾਂ ਨੂੰ ਪਹਿਲਾਂ ਤੋਂ ਨੌਕਰੀ ਇਸ ਸਰਟੀਫਿਕੇਟ ਦੇ ਆਧਾਰ ਤੇ ਮਿਲ ਚੁੱਕੀ ਹੈ ਤੇ OBC list ਦੇ ਰੱਦ ਹੋਣ ਤੋਂ ਬਾਅਦ 5 ਲੱਖ ਸਰਟੀਫਿਕੇਟ ਰੱਦ ਹੋ ਜਾਣੇ ਆ।
ਅੱਛਾ, ਜਿਹੜਾ ਨੱਡਾ ਨੇ ਕੋਈ ਉਲੰਘਣਾ, ਕੋਈ ਅਵਗਿਆ ਕੀਤੀ ਹੈ ਜਿਹਦੇ ਕਰਕੇ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਦਿੱਤਾ ਉਹਨਾਂ ਨੂੰ?
ਦੇਖੋ ਜੀ, ਗੱਲ ਇਹ ਵੀ ਸੱਚੀ ਤਾਂ ਗੱਲ ਇਹ ਆ ਵੀ ਸਾਰੇ ਹੀ ਉਲੰਘਣਾ ਕਰ ਰਹੇ ਆ, ਕੋਈ ਥੋੜੀ ਜਿਹੀ ਘੱਟ ਉਲੰਘਣਾ ਕਰ ਰਿਹਾ, ਕੋਈ ਥੋੜੀ ਜਿਹੀ ਵੱਧ ਕਰ ਰਿਹਾ, ਪਰ ਕਿਸੇ ਦੇ ਵੱਲੋਂ ਕਸਰ ਨਹੀਂ ਬਾਕੀ ਛੱਡੀ ਜਾ ਰਹੀ। ਮੈਨੂੰ ਨਹੀਂ ਲੱਗਦਾ ਵੀ ਭਾਈ ਇਸ ਵੇਲੇ ਜੋ ਕੁਝ ਚੱਲ ਰਿਹਾ ਉਹ ਬਿਲਕੁਲ ਵੀ ਇਸ ਵੇਲੇ ਚੱਲ ਰਿਹਾ ਹੋਵੇ ਜੀ ਕਿ ਜੋ ਨਿਯਮਾਂ ਦੇ ਮੁਤਾਬਕ ਹੀ ਸਾਰੀ ਗੱਲ ਹੋ ਰਹੀ ਹੈ। ਭਾਵੇਂ ਜੇਪੀ ਨੱਡਾ ਦੀ ਗੱਲ ਕਰੀਏ ਤੇ ਭਾਵੇਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰੀਏ, ਭਾਵੇਂ ਅਸੀਂ ਹੋਰ ਨੇਤਾਵਾਂ ਦੀ ਗੱਲ ਕਰੀਏ, ਇਸ ਵੇਲੇ ਸਾਰੇ ਹੀ ਹਰ ਤਰ੍ਹਾਂ ਦੀ ਗੱਲਬਾਤ ਕਰ ਰਹੇ ਆ ਜਿਹਦੇ ਉੱਤੇ ਰਹਿ ਰਹਿ ਕੇ ਦੁੱਖ ਵੀ ਹੁੰਦਾ। ਤੁਸੀਂ ਦੇਖੋ ਵੀ ਜੇਪੀ ਨੱਡਾ ਨੂੰ ਤੇ ਅੱਜ ਮੱਲਿਕਾਰਜੁਨ ਖੜਗੇ ਨੂੰ ਨੋਟਿਸ ਜਾਰੀ ਕੀਤਾ ਤੇ ਇਹਦੇ ਵਿੱਚ ਗੱਲ ਕਹੀ ਗਈ ਹੈ ਕਿ ਤੁਸੀਂ ਸੰਵਿਧਾਨਕ ਨਿਯਮਾਂ ਦੇ ਉਲਟ ਜਾ ਕੇ ਪ੍ਰਚਾਰ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਇੱਥੇ ਇੱਕ ਧਿਰ ਇਹ ਗੱਲ ਕਹੀ ਜਾਂਦੀ ਹੈ ਕਿ ਤੁਹਾਡੀਆਂ ਜਾਇਦਾਦਾਂ ਨੂੰ ਤੋੜ ਕੇ ਜਾਇਦਾਦਾਂ ਵਾਪਸ ਲੈ ਕੇ ਮੁਸਲਿਮ ਭਾਈਚਾਰੇ ਨੂੰ ਵੰਡ ਦਿੱਤਾ ਜਾਣਾ। ਦੂਜੀ ਧਿਰ ਇਹ ਗੱਲ ਕਹਿਣੀ ਜੀ ਕਿ ਇਹਨਾਂ ਨੇ ਤਾਂ ਆਹ ਕਰ ਦਿੱਤਾ, ਇਹਨਾਂ ਨੇ ਆਹ ਕੋਈ ਨਿੱਜੀ ਟਿੱਪਣੀਆਂ ਜਿਹੜੀਆਂ ਗੱਲਾਂ ਦਾ ਕੋਈ ਮੂੰਹ ਸਿਰ ਨਹੀਂ ਤੇ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਸ ਕਰਕੇ ਚੋਣ ਕਮਿਸ਼ਨ ਦੇ ਵੱਲੋਂ ਵਰਜਿਆ ਗਿਆ।
ਅੱਛਾ, ਜਿਹੜੇ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਨੇ ਇਸ ਜਿਹੜੀ ਚੋਣ ਦਾ ਦੰਗਲ ਚੱਲ ਰਿਹਾ ਪੰਜਾਬ ਦੇ ਵਿੱਚ, ਇਸ ਚੋਣ ਦੰਗਲ 'ਚ ਉਹ ਕਿੱਥੇ ਖੜੇ ਆ?
ਦੇਖੋ ਜੀ, ਉਹ ਕਾਂਗਰਸ ਦੇ ਨਾਲ ਖੜੇ ਆ ਤੇ ਉਹ ਕਹਿੰਦੇ ਵੀ ਮੈਂ ਨੰਗਾ ਚਿੱਟਾ ਕਾਂਗਰਸ ਦੇ ਨਾਲ ਬਿਲਕੁਲ ਖੜਾ, ਤੇ ਉਹਨਾਂ ਨੇ ਕਿਹਾ ਜੀ ਕਿ ਮੈਂ ਕਾਂਗਰਸ ਦੇ ਨਾਲ ਹੀ ਰਹੂੰਗਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਦੇਖੋ ਕਾਂਗਰਸ ਪਾਰਟੀ ਹੀ ਕੁਝ ਕਰ ਸਕਦੀ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ। ਉਹਨਾਂ ਨੇ ਰਾਜਾ ਵੜਿੰਗ ਦੇ ਕਾਗਜ਼ ਦਾਖਲ ਜਦੋਂ ਹੋਏ ਆ ਨਾਲ ਸੀ, ਜਦੋਂ ਪੰਜਾਬ ਦੇ ਵਿੱਚ ਇੱਥੇ ਜੀਤ ਮਹਿੰਦਰ ਸਿੱਧੂ ਨੇ ਕਾਗਜ਼ ਦਾਖਲ ਕੀਤੇ ਨਾਲ ਸੀ, ਅਨੰਦਪੁਰ ਸਾਹਿਬ ਦੇ ਵਿੱਚ ਵੀ ਉਮੀਦਵਾਰ ਦੇ ਨਾਲ ਸੀ। ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ ਸੰਗਰੂਰ ਖੇਤਰ ਦੇ ਵਿੱਚ, ਤੇ ਅੱਜ ਬਲਕੌਰ ਸਿੰਘ ਸਿੱਧੂ ਨੇ ਜਿਹੜੇ ਉਹ ਚਰਨਜੀਤ ਸਿੰਘ ਚੰਨੀ ਦੇ ਪੱਖ ਦੇ ਵਿੱਚ ਆਏ ਆ। ਇਹਨਾਂ ਨੇ ਇੱਥੇ ਇਹਨਾਂ ਦੇ ਪੱਖ ਦੇ ਵਿੱਚ ਪ੍ਰਚਾਰ ਕੀਤਾ ਹੈਗਾ। ਸੋ ਦੇਖਦੇ ਭਾਈ ਕੀ ਬਣਦਾ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਨਾ ਕੇਂਦਰ ਦੀ ਸਰਕਾਰ ਨੇ ਨਾ ਸੂਬੇ ਦੀ ਸਰਕਾਰ ਨੇ ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਕਿਸੇ ਨੇ ਕੁਝ ਨਹੀਂ ਕੀਤਾਗਾ, ਤੇ ਕਾਂਗਰਸ ਦੇ ਜੇਕਰ ਲੋਕ ਲੋਕ ਸਭਾ ਦੀਆਂ ਪੌੜੀਆਂ ਚੜ੍ਹਨਗੇ ਤਾਂ ਮੈਨੂੰ ਆਸ ਆ ਵੀ ਇਹ ਮੇਰੇ ਪੁੱਤ ਨੂੰ ਇਨਸਾਫ ਦਿਵਾਉਣਗੇ ਜੀ।
ਜਾਖੜ ਸਾਹਿਬ ਸਮਾਂ ਵਧਾਉਣ ਨੂੰ ਫਿਰਦੇ ਆ, ਸੁਣੇਗਾ ਕੋਈ ਉਹਨਾਂ ਦੀ ਗੱਲ?
ਨਹੀਂ ਸੁਣੂਗਾ ਜੀ, ਮੈਨੂੰ ਤਾਂ ਇਸ ਗੱਲ ਦੀ ਆਸ ਹੈ ਕਿ ਨਹੀਂ ਸੁਣੀ ਜਾਣੀ, ਕਿਉਂਕਿ ਦੇਖੋ ਗੱਲ ਇਹ ਵੀ ਇਕੱਲੇ ਪੰਜਾਬ ਦੇ ਵਿੱਚ ਵੋਟਾਂ ਨਹੀਂ ਨਾ ਉਸ ਦਿਨ ਪੈਣੀਆਂ, ਉਸ ਦਿਨ ਵੱਖ-ਵੱਖ ਥਾਵਾਂ ਦੇ ਉੱਤੇ ਕਈ ਹੋਰ ਸੂਬਿਆਂ ਦੇ ਵਿੱਚ ਵੀ ਪੈਣੀਆਂ। ਉਸ ਦਿਨ ਤਾਂ ਹਿਮਾਚਲ 'ਚ ਵੀ ਪੈਣੀਆਂ, ਹੋਰ ਵੀ ਕਈ ਥਾਵਾਂ ਤੇ ਪੈਣੀਆਂ। ਸੱਤਵੇਂ ਤੇ ਆਖਰੀ ਪੜਾਅ ਦੇ ਵਿੱਚ ਹਿਮਾਚਲ ਦੀ ਵਾਰੀ ਵੀ ਹੈ, ਪੰਜਾਬ ਦੀ ਵੀ ਹੈ, ਹਰਿਆਣੇ ਦੀ ਵੀ ਹੈ। 25 ਤਰੀਕ ਨੂੰ ਯਾਨੀ ਕਿ 3 ਦਿਨ ਬਾਅਦ, 2 ਦਿਨ ਹੀ ਵਿਚਾਲੇ ਰਹਿ ਗਏ ਹੁਣ ਤਾਂ, 2 ਦਿਨਾਂ ਬਾਅਦ 6ਵੇਂ ਪੜਾਅ ਦੀਆਂ ਜਿਹਦੇ ਵਿੱਚ ਦਿੱਲੀ ਵੀ ਹੈ, ਤੇ 7ਵੇਂ ਪੜਾਅ ਦੇ ਵਿੱਚ ਪੰਜਾਬ ਦੀ ਵਾਰੀ ਹੈ। ਤੇ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਸਾਹਿਬ ਨੇ ਅੱਜ ਪਤਾ ਲੱਗਾ ਜੀ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ, ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਕਿਰਪਾ ਕਰਕੇ ਵੋਟਾਂ ਪਾਉਣ ਦਾ ਸਮਾਂ 1 ਘੰਟਾ ਲੇਟ ਕੀਤਾ ਜਾਵੇ ਤੇ 1 ਘੰਟਾ ਪਹਿਲਾਂ ਕੀਤਾ ਜਾਵੇ। ਵੋਟਾਂ ਪੈਣ ਦਾ ਸਮਾਂ ਹੈਗਾ ਥਿੰਦ ਸਾਹਿਬ ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ ਸ਼ਾਮ ਦੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੋਕ ਠੰਡੇ ਠੰਡੇ ਵੋਟਾਂ ਪਾਉਣ ਨਿਕਲਦੇ ਆ, ਦੁਪਹਿਰ ਦੇ ਵੇਲੇ ਤਾਂ ਜਦੋਂ 45 46 47 ਡਿਗਰੀ ਟੈਂਪਰੇਚਰ ਹੋਊਗਾ ਤੇ ਉਦੋਂ ਤੱਕ ਕਿਸੇ ਨੇ ਕੁਝ ਕਰਨਾ ਹੀ ਨਹੀਂਗਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੋਟਾਂ ਪਾਉਣ ਦੇ ਸਮੇਂ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕੀਤੀ ਜਾਵੇ, ਪਹਿਲਾਂ ਵੋਟਾਂ ਪਵਾ ਦਿੱਤੀਆਂ ਜਾਣ ਤੇ 1 ਘੰਟਾ ਲੇਟ।
ਚੋਣ ਦੰਗਲ ਹੁਣ ਪੂਰਾ ਭਖ ਗਿਆ ਲੱਗਦਾ ਹੈ। ਚੀਫ ਮਿਨਿਸਟਰ ਪੰਜਾਬ ਦੀ ਧਰਮ ਪਤਨੀ ਉਹ ਵੀ ਪ੍ਰਚਾਰ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਸ ਵੇਲੇ ਪੰਜਾਬ ਦੇ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਦੇ ਸਾਰੇ ਟੱਬਰ ਦੇ ਜੀ ਜਿਹੜੇ ਉਹ ਪ੍ਰਚਾਰ ਕਰ ਰਹੇ ਆ, ਪਤਨੀਆਂ ਵੀ, ਬੱਚੇ ਵੀ, ਚਾਚੇ ਤਾਏ ਜੀਜੇ ਸਾਲੇ ਸਾਰੇ ਹੀ ਜਿਹੜੇ ਸਕੇ ਸੰਬੰਧੀ ਆ ਉਹ ਇਸ ਵੇਲੇ ਪ੍ਰਚਾਰ ਕਰ ਰਹੇ ਆ। ਤੇ ਗੱਲ ਇਹ ਜੀ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਇਹ ਬੜਾ ਭਖ ਰਿਹਾ, ਬੜਾ ਭਖਵਾਂ ਹੈਗਾ। ਤੇ ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਸਾਰੇ ਹੀ ਪ੍ਰਚਾਰ ਕਰ ਰਹੇ ਆ, ਮੈਨੂੰ ਲੱਗਦਾ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਪ੍ਰਚਾਰ ਹੋਰ ਵੀ ਤੇਜ਼ੀ ਨਾਲ ਹੋਊਗਾ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਧਰਮ ਪਤਨੀ ਦੇ ਵੱਲੋਂ ਮੀਤ ਹੇਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਵੋਟਾਂ ਪੈ ਜਾਣ ਦਿਓ, ਔਰਤਾਂ ਨੂੰ 1-1 ਹਜ਼ਾਰ ਰੁਪਈਆ ਵੀ ਮਿਲ ਜਾਣਾ। ਸੋ ਸਾਰਿਆਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ।
ਰਾਘਵ ਚੱਢਾ ਆ ਗਿਆ ਵਾਪਸ, ਐਕਸ਼ਨ 'ਚ ਹੋ ਗਿਆ ਫਿਰ?
ਹਾਂ ਬਿਲਕੁਲ ਜੀ ਬਿਲਕੁਲ, ਗੱਲ ਹੈ ਜੀ ਕਿ ਐਕਸ਼ਨ ਦੇ ਵਿੱਚ ਰਾਘਵ ਚੱਢਾ ਫੇਰ ਆ ਗਿਆ। ਅੱਖ ਦਾ ਸਫਲ ਆਪਰੇਸ਼ਨ ਕਰਾਉਣ ਤੋਂ ਬਾਅਦ ਰਾਘਵ ਚੱਢਾ ਆਪਦੀ ਫੇਰ ਸਿਆਸੀ ਪਰਫਾਰਮੈਂਸ ਦੇ ਵਿੱਚ ਹੈ, ਜਿੰਨੀ ਕਿ ਜਾਣਕਾਰੀ ਮਿਲੀ ਹੈ। ਪਰ ਜਿਸ ਤਰੀਕੇ ਦੇ ਨਾਲ ਜਾਣਕਾਰੀ ਇੱਕ ਇਹ ਆਈ ਹੈ ਜੀ ਕਿ ਰਾਘਵ ਚੱਢਾ ਨੇ ਅੱਜ ਪ੍ਰਚਾਰ ਕੀਤਾ ਹੈਗਾ ਜੀ ਸਹੀ ਰਾਮ ਪਹਿਲਵਾਨ ਦੇ ਹੱਕ ਦੇ ਵਿੱਚ, ਜਿਹੜੇ ਕਿ ਇਸ ਵੇਲੇ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ। ਇਹਨਾਂ ਨੇ ਇੱਥੇ ਇੱਕ ਹੋਰ ਗੱਲ ਕਹੀ ਹੈ ਜਿਹਦੇ ਮੇਰਾ ਖਿਆਲ ਹੈ ਵੀ ਆਉਂਦੇ ਦਿਨਾਂ ਦੇ ਵਿੱਚ ਕਈ ਅਰਥ ਨਿਕਲਣਗੇ। ਉਹ ਕਹਿੰਦੇ ਵੀ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਇਸ ਤਰ੍ਹਾਂ ਵੀ ਦਿੱਲੀ ਦੇ ਵਿੱਚ ਰਾਹੁਲ ਗਾਂਧੀ ਹੈ ਜਿਹੜੇ ਉਹ ਵੋਟ ਪਾਉਣਗੇ ਆਮ ਆਦਮੀ ਪਾਰਟੀ ਨੂੰ ਤੇ ਕੇਜਰੀਵਾਲ ਪਾਉਣਗੇ ਕਾਂਗਰਸ ਨੂੰ।
ਤੇ ਸਵਾਤੀ ਮਾਲੀਵਾਲ ਦੇ ਜਿਹੜੇ ਕੁੱਟ ਕੁਟਾਪੇ ਦੀ ਖਬਰ ਸੀ ਉਹ ਠੰਡੀ ਪੈ ਗਈ?
ਦੇਖੋ ਜੀ, ਠੰਡੀ ਤਾਂ ਨਹੀਂ ਪਈ ਹੈ, ਤਾਂ ਉਬਲ ਰਹੀ ਹੈ, ਪਰ ਅੱਜ ਕੇਜਰੀਵਾਲ ਹੋਰੀ ਪਹਿਲੀ ਵਾਰ ਬੋਲੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਸ ਵੇਲੇ ਇਹ ਸਾਰਾ ਕੁਝ ਵਾਪਰਿਆ ਉਸ ਵੇਲੇ ਮੈਂ ਉੱਥੇ ਹਾਜ਼ਰ ਨਹੀਂ ਸੀ। ਮਾਰ ਕੁੱਟ ਕੇਸ ਦੇ ਵਿੱਚ ਪਹਿਲੀ ਵਾਰ ਬੋਲੇ ਆ। ਉਹ ਕਹਿੰਦੇ ਜੀ ਕਿ ਮੇਰੇ ਸਾਹਮਣੇ ਇਹ ਘਟਨਾ ਨਹੀਂ ਹੋਈ ਤੇ ਪੁਲਿਸ ਮੇਰੇ ਮਾਤਾ ਪਿਤਾ ਤੋਂ ਕੱਲ ਨੂੰ ਪੁੱਛਗਿੱਛ ਕਰੂਗੀ। ਤੇ ਦੂਜੀ ਗੱਲ ਇਹ ਵੀ ਸਵਾਤੀ ਮਾਲੀਵਾਲ ਨੇ ਨਾ ਅੱਜ ਇੱਕ ਟਵੀਟ ਕੀਤਾ ਬੜਾ ਤਿੱਖਾ ਹੈ, ਤਾਂ ਲੰਮਾ ਚੌੜਾ, ਮੈਂ ਥੋੜੀਆਂ ਜਿਹੀਆਂ ਸਤਰਾਂ ਪੜ੍ਹ ਕੇ ਸੁਣਾ ਦਿੰਦਾ ਪੰਜਾਬੀ ਦੇ ਵਿੱਚ ਉਲੱਥਾ ਕਰਕੇ। ਉਹਨਾਂ ਨੇ ਲਿਖਿਆ ਜੀ ਕਿ ਕੱਲ ਪਾਰਟੀ ਦੇ ਇੱਕ ਵੱਡੇ ਨੇਤਾ ਦਾ ਫੋਨ ਆਇਆ, ਉਹਨੇ ਕਿਹਾ ਕਿ ਸਭ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਕਿ ਸਵਾਤੀ ਦੇ ਖਿਲਾਫ ਗੰਦੀਆਂ ਗੱਲਾਂ ਕਹਿਣੀਆਂ, ਉਹਦੀਆਂ ਨਿੱਜੀ ਫੋਟੋਆਂ ਲੀਕ ਕਰਕੇ ਉਹਨੂੰ ਤੋੜਨਾ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਵੀ ਸਵਾਤੀ ਨੂੰ ਸਪੋਰਟ ਕਰੂਗਾ ਉਹਨੂੰ ਪਾਰਟੀ ਤੋਂ ਕੱਢ ਦਿਆਂਗੇ। ਕਿਸੇ ਨੂੰ ਪ੍ਰੈਸ ਕਾਨਫਰੰਸ ਕਰਨ ਤੇ ਕਿਸੇ ਨੂੰ ਟਵੀਟ ਕਰਕੇ ਬਦਨਾਮ ਕਰਨ ਦੀ ਡਿਊਟੀ ਮਿਲੀ ਹੈ। ਕਿਸੇ ਦੀ ਡਿਊਟੀ ਹੈ ਕਿ ਅਮਰੀਕਾ ਦੇ ਵਿੱਚ ਬੈਠੇ ਵਲੰਟੀਅਰਾਂ ਨੂੰ ਫੋਨ ਕਰਕੇ ਮੇਰੇ ਖਿਲਾਫ ਕੁਝ ਕਢਵਾਓ, ਤੇ ਮੁਲਜ਼ਮ ਆ ਜਿਹੜਾ ਉਹਦੇ ਕਰੀਬੀ ਬੀਟ ਰਿਪੋਰਟਰ ਆ ਜਿਹੜੇ, ਉਹਨਾਂ ਦੀ ਡਿਊਟੀ ਹੈ ਕਿ ਫਰਜ਼ੀ ਸਟਿੰਗ ਕਰਕੇ ਤੇ ਮੈਨੂੰ ਬਦਨਾਮ ਕਰੋ, ਤੇ ਤੁਸੀਂ ਭਾਵੇਂ ਹਜ਼ਾਰਾਂ ਦੀ ਫੌਜ ਖੜੀ ਕਰ ਲਓ, ਮੈਂ ਇਕੱਲੇ ਹੀ ਸਾਹਮਣਾ ਕਰੂੰਗੀ ਕਿਉਂਕਿ ਸੱਚ ਮੇਰੇ ਨਾਲ ਆ।
ਤੇ ਜਿਹੜੇ ਰਾਹੁਲ ਚੱਢਾ ਨੇ, ਉਹਨਾਂ ਨੇ, ਰਾਘਵ ਚੱਢਾ ਨੇ, ਉਹਨਾਂ ਨੇ ਦੱਸਿਆ ਵੀ ਮੈਂ ਕਿੱਥੇ ਰਿਹਾ ਇੰਨਾ ਚਿਰ, ਕੀ ਗੱਲ ਹੋ ਗਈ ਸੀ?
ਨਹੀਂ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਇਲਾਜ ਪ੍ਰਕਿਰਿਆ ਦੇ ਵਿੱਚੋਂ ਗੁਜ਼ਰ ਰਿਹਾ ਸੀ, ਬਹੁਤੀ ਵਿਸਥਾਰ ਦੇ ਵਿੱਚ ਗੱਲ ਨਹੀਂ ਕੀਤੀ, ਪਰ ਅੱਜ ਉਹ ਪਰਫਾਰਮੈਂਸ ਦੇ ਵਿੱਚ, ਆਪਾਂ ਇਹਨੂੰ ਘੱਟ ਮੰਨ ਲਈਏ ਵੱਧ ਮੰਨ ਲਈਏ, ਅੱਜ ਉਹ ਪਰਫਾਰਮੈਂਸ ਦੇ ਵਿੱਚ ਫੇਰ ਆਏ ਆ।
ਤੇ ਪਟਿਆਲੇ ਆ ਰਹੇ ਨੇ ਪ੍ਰਧਾਨ ਮੰਤਰੀ?
ਬਿਲਕੁਲ ਜੀ, ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਪਟਿਆਲੇ ਆ ਰਹੇ ਆ। ਕੱਲ ਨੂੰ ਤੇ ਪਰਸੋਂ 2 ਦਿਨ ਉਹਨਾਂ ਨੇ ਪੰਜਾਬ ਦੇ ਵਿੱਚ ਲਾਉਣੇ ਆ। ਪਟਿਆਲੇ ਕੱਲ ਨੂੰ ਤਿਆਰੀਆਂ ਜ਼ੋਰਾਂ ਦੇ ਉੱਤੇ ਆ, ਫਿਰ ਜਲੰਧਰ ਦੇ ਵਿੱਚ ਪਰਸੋਂ ਤੇ ਗੁਰਦਾਸਪੁਰ ਦੇ ਵਿੱਚ 3 ਦਿਨ ਉਹਨਾਂ ਨੇ ਪੰਜਾਬ ਦੇ ਵਿੱਚ ਲਾਉਣੇ ਆ, ਤਿਆਰੀਆਂ ਜ਼ੋਰਾਂ ਸ਼ੋਰਾਂ ਤੇ।
ਤੇ ਸਾਨੂੰ ਸਚਿਨ ਪਾਇਲਟ ਦੇ ਬਾਰੇ ਦੱਸੋ, ਲੁਧਿਆਣੇ ਆਏ ਸੀ, ਕਿਸ ਤਰ੍ਹਾਂ ਦਾ ਰਿਹਾ ਉਹਨਾਂ ਦਾ ਜਿਹੜਾ ਪ੍ਰਚਾਰ ਸੀ?
ਵਧੀਆ ਰਿਹਾ ਜੀ, ਉਹਨਾਂ ਨੇ ਪ੍ਰਚਾਰ ਕੀਤਾ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਦੇ ਹੱਕ ਦੇ ਵਿੱਚ। ਉਹਨਾਂ ਨੇ ਕਿਹਾ ਜੀ ਕਿ 16 ਲੱਖ ਕਰੋੜ ਕੁਝ ਕੁ ਲੋਕਾਂ ਨੂੰ, ਚੰਦ ਕੁ ਲੋਕਾਂ ਨੂੰ ਦਿੱਤੇ ਹੈਗੇ, ਮਾਫ ਕੀਤੇ ਹੈਗੇ ਆ ਭਾਰਤ ਦੇ ਪ੍ਰਧਾਨ ਮੰਤਰੀ ਨੇ, ਤੇ 10 ਸਾਲ ਸਿਰਫ ਤੇ ਸਿਰਫ ਇਹਨਾਂ ਨੇ ਜੁਮਲਾਗਿਰੀ ਕੀਤੀ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ 1.5 ਮਹੀਨੇ ਵਿੱਚ ਭਾਜਪਾ ਨੇ ਇੱਕ ਵੀ ਮੰਚ ਦੇ ਉੱਤੇ ਨਹੀਂ ਇਹ ਗੱਲ ਕਹੀ ਕਿ ਮਹਿੰਗਾਈ ਕਦੋਂ ਖਤਮ ਹੋਊਗੀ। ਇਹ ਸਿਰਫ ਮੰਦਰ ਤੇ ਮਸਜਿਦ ਦੇ ਨਾਂ ਦੇ ਉੱਤੇ ਲੜਵਾਉਂਦੇ ਆ।
ਤੇ ਆ ਜਿਹੜੀ ਇੱਕ ਬੜੀ ਦੁਖਦਾਈ ਖਬਰ ਹੈ ਕਿ ਇੱਕ ਲੜਕੀ ਨੂੰ ਵੱਢਿਆ ਟੁੱਕਿਆ ਗਿਆ ਹੈ, ਕਾਰਨ ਕੀ ਸੀ ਉਹਦੇ ਪਿੱਛੇ?
ਇਹ ਜੀ ਅਸਲ ਦੇ ਵਿੱਚ ਖਬਰ ਆਈ ਹੈ ਲੁਧਿਆਣੇ ਦੇ ਵੱਲੋਂ। ਲੁਧਿਆਣਾ ਦੇ ਵਿੱਚ ਇੱਕ ਤਰਫਾ ਪਿਆਰ ਦਾ ਮਾਮਲਾ। ਟਿਊਸ਼ਨ ਪੜ੍ਹ ਕੇ ਕੁੜੀ ਆਉਂਦੀ ਸੀ, ਮੁੰਡਾ ਉਹਨੂੰ ਰਾਹ ਦੇ ਵਿੱਚ ਰੋਕ ਕੇ ਹੱਥ ਫੜ ਕੇ ਕਹਿੰਦਾ ਵੀ ਤੂੰ ਮੇਰੇ ਨਾਲ ਫਰੈਂਡਸ਼ਿਪ ਕਰ। ਕੁੜੀ ਨੇ ਨਾ ਕਰਤਾ, ਮੁੰਡੇ ਨੇ ਨੇਫੇ ਦੇ ਵਿੱਚੋਂ ਹਥਿਆਰ ਕੱਢ ਕੇ ਕੁੜੀ ਵੱਢਤੀ ਤੇ ਬਾਅਦ ਦੇ ਵਿੱਚ ਉਹਨੇ ਖੁਦ ਨੇ ਵੀ ਸੱਟਾਂ ਮਾਰ ਲਈਆਂ। ਦੋਵੇਂ ਜਣੇ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਲਹੂ ਲੁਹਾਨ ਹਾਲਤ ਦੇ ਵਿੱਚ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ, ਗਰਮੀ ਕਿੰਨੀ ਕੁ ਹੋ ਗਈ?
ਗਰਮੀ ਪੰਜਾਬ ਦੇ ਵਿੱਚ ਥਿੰਦ ਸਾਹਿਬ ਬਹੁਤ ਜ਼ਿਆਦਾ, ਲਗਾਤਾਰ ਪੰਜਾਬ ਦੇ ਵਿੱਚ ਗਰਮੀ ਜ਼ੋਰ ਫੜ ਰਹੀ ਹੈ। ਅੱਜ ਵੀ ਪੰਜਾਬ ਦੇ ਵਿੱਚ ਗਰਮੀ ਬਹੁਤ ਸੀ ਤੇ ਪੰਜਾਬ ਦੇ ਵਿੱਚ ਅੱਜ 46 ਡਿਗਰੀ ਤੱਕ ਕਈ ਥਾਵਾਂ ਤੇ ਟੈਂਪਰੇਚਰ ਸੀਗਾ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ 24 ਘੰਟੇ ਦੇ ਵਿੱਚ 46 46.5 ਡਿਗਰੀ ਤੱਕ ਟੈਂਪਰੇਚਰ ਰਹਿਣਾ। ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਅੱਜ ਹਰਿਆਣੇ ਦੇ ਸਿਰਸਾ ਖੇਤਰ ਦੇ ਵਿੱਚ 47.8 ਡਿਗਰੀ ਟੈਂਪਰੇਚਰ ਸੀ।
ਇੰਟਰਸਟਿੰਗ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ, thank you.
ਬਹੁਤ ਮਿਹਰਬਾਨੀ, ਮਿਹਰਬਾਨੀ।
Red FM.